ਅਸਲਾਮ ਅਲੈਕੁਮ ਵਰਹਮਤੁੱਲਾਹਿ ਵਬਰਕਾਤੁਹੂ। ਪਿਆਰੇ ਰਸੂਲ ਦੀ ਇੱਕ ਪਿਆਰੀ ਹਦੀਸ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਇਆ ਹਾਂ। ਇੱਕ ਐਸੀ ਹਦੀਸ ਜੋ ਕਿ ਬਹੁਤ ਹੀ ਬੁਨਿਆਦੀ ਬੇਸਿਕ ਹਦੀਸ ਹੈ, ਜੋ ਕਿ ਇਸਲਾਮ ਦੀ ਮੁੱਢਲੀ ਸਿੱਖਿਆਵਾਂ ਦੇ ਵਿੱਚੋਂ ਇੱਕ ਮੁੱਢਲੀ ਸਿੱਖਿਆ, ਬੇਸ ਸਿੱਖਿਆ ਹੈ ਇਸਲਾਮ ਦੀ। ਉਹ ਕੀ ਹੈ? ਪਿਆਰੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਇੰਨਮਲ ਆਮਾਲੂ ਬਿੰਨੀਆਤ, ਬੇਸ਼ੱਕ ਅਮਲਾਂ ਦਾ ਦਾਰੋ ਮਦਾਰ ਨੀਅਤਾਂ ਦੇ ਉੱਪਰ ਹੈ। ਅਮਲ ਕਿਸ ਤਰ੍ਹਾਂ ਦਾ ਹੋਊਗਾ ਇਨਸਾਨ ਦਾ, ਉਹਦੇ ਪਿੱਛੇ ਉਹਦੀ ਨੀਅਤ ਦੇਖੀ ਜਾਊਗੀ। ਅਗਰ ਨੀਅਤ ਦਰੁਸਤ ਹੈ ਤਾਂ ਉਹਦਾ ਅਮਲ ਦਰੁਸਤ ਹੋਊਗਾ, ਅਗਰ ਨੀਅਤ ਉਹਦੀ ਖਰਾਬ ਹੈ ਤਾਂ ਉਹਦਾ ਅਮਲ ਕੀਤਾ ਹੋਇਆ ਖਰਾਬ ਹੋਊਗਾ। ਅਗਰ ਨੀਅਤ ਦਰੁਸਤ ਹੈ, ਛੋਟਾ ਜਿਹਾ ਅਮਲ ਵੀ ਅੱਲਾ ਦੇ ਯਹਾਂ ਕਾਬਿਲ ਕਬੂਲ ਹੈ, ਬਹੁਤ ਜ਼ਿਆਦਾ ਅਜਰ ਮਿਲੂਗਾ ਅਗਰ ਨੀਅਤ ਦਰੁਸਤ ਹੈ। ਅਗਰ ਨੀਅਤ ਖਰਾਬ ਹੈ ਇਨਸਾਨ ਦੀ ਤਾਂ ਬੜੇ ਤੋਂ ਬੜਾ ਅਮਲ ਵੀ ਅੱਲਾ ਦੇ ਯਹਾਂ ਉਸ ਦੀ ਕੋਈ ਅਹਿਮੀਅਤ ਨਹੀਂ ਹੈਗੀ। ਇਸ ਲਈ ਪਿਆਰੇ ਰਸੂਲ ਨੇ ਫਰਮਾਇਆ, ਹਰ ਪਿਆਰੇ ਰਸੂਲ ਨੇ ਫਰਮਾਇਆ ਇੰਨਮਲ ਆਮਾਲੂ ਬਿੰਨੀਆਤ, ਲੋਗੋ ਅਮਲਾਂ ਦਾ ਦਾਰੋ ਮਦਾਰ ਨੀਅਤਾਂ ਦੇ ਉੱਪਰ ਹੈ। ਸਾਨੂੰ ਕੀ ਚਾਹੀਦਾ ਹੈ? ਅਸੀਂ ਹਰ ਕੰਮ ਕਰਨ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰ ਲਈਏ, ਆਪਣੀ ਨੀਅਤਾਂ ਦਾ ਜਾਇਜ਼ਾ ਲੈ ਰਹੀਏ ਲੈ ਲਈਏ ਕਿ ਕਿਸ ਨੀਅਤ ਦੇ ਨਾਲ ਮੈਂ ਅਮਲ ਕਰ ਰਿਹਾ ਹਾਂ। ਇਸ ਦੀ ਮਿਸਾਲ ਇਸੇ ਤਰ੍ਹਾਂ ਹੀ ਹੈ ਕਿ ਪਿਆਰੇ ਰਸੂਲ ਦੀ ਇੱਕ ਦੂਸਰੀ ਹਦੀਸ ਹੈ ਕਿ ਕਿਆਮਤ ਦੇ ਰੋਜ਼ ਅੱਲਾ ਰੱਬੁਲ ਇੱਜ਼ਤ ਸਭ ਤੋਂ ਪਹਿਲਾਂ ਜਿਹੜੇ ਤਿੰਨ ਲੋਕਾਂ ਦੇ ਮੁਤੱਲਕ ਫੈਸਲਾ ਕਰਨਗੇ, ਉਹ ਤਿੰਨ ਲੋਕ ਕੌਣ ਹੋਣਗੇ ਔਰ ਉਹਨਾਂ ਨੂੰ ਜਹੰਨਮ ਦੇ ਵਿੱਚ ਸਭ ਤੋਂ ਪਹਿਲਾਂ ਸਿੱਟਿਆ ਜਾਊਗਾ। ਉਹ ਤਿੰਨ ਲੋਕ ਉਹ ਹੋਣਗੇ, ਇੱਕ ਐਸਾ ਸ਼ਹੀਦ ਹੋਊਗਾ, ਅੱਲਾ ਰੱਬੁਲ ਇੱਜ਼ਤ ਦੇ ਸਾਹਮਣੇ ਉਸ ਸ਼ਹੀਦ ਨੂੰ ਲੈ ਕੇ ਆਂਦਾ ਜਾਊਗਾ। ਅੱਲਾ ਉਸ ਨੂੰ ਆਪਣੀਆਂ ਨੇਮਤਾਂ ਗਿਣਵਾਉਣਗੇ ਕਿ ਮੈਨੇ ਤੈਨੂੰ ਨੇਮਤਾਂ ਦਿੱਤੀਆਂ, ਤੈਨੇ ਇਹਦਾ ਕੀ ਹੱਕ ਅਦਾ ਕੀਤਾ? ਤਾਂ ਉਹ ਸ਼ਹੀਦ ਕਹੂਗਾ ਕਿ ਐ ਅੱਲਾ, ਮੈਂ ਤੇਰੇ ਰਸਤੇ ਦੇ ਵਿੱਚ ਲੜਿਆ ਔਰ ਲੜਨ ਤੋਂ ਬਾਅਦ ਮੈਨੇ ਆਪਣੀ ਜਾਨ ਦੇ ਦਿੱਤੀ, ਇੱਥੇ ਤੱਕ ਕਿ ਮੈਂ ਸ਼ਹੀਦ ਹੋ ਗਿਆ। ਅੱਲਾ ਕਹਿਣਗੇ ਤੂੰ ਝੂਠ ਬੋਲ ਰਿਹਾ ਹੈ, ਤੈਨੇ ਸਾਰਾ ਕੁਝ ਤਾਂ ਕੀਤਾ ਥਾ ਤਾਂ ਕਿ ਤੈਨੂੰ ਬੜਾ ਬਹਾਦਰ ਕਿਹਾ ਜਾਵੇ, ਤੈਨੂੰ ਬਹਾਦਰ ਕਿਹਾ ਜਾ ਚੁੱਕਿਆ। ਅੱਲਾ ਕਹਿਣਗੇ ਇਹਨੂੰ ਖਿੱਚ ਕੇ ਜਹੰਨਮ ਦੇ ਵਿੱਚ ਸੁੱਟ ਦਿਓ। ਉਸ ਤੋਂ ਬਾਅਦ ਇੱਕ ਆਲਿਮ ਲੈ ਕੇ ਆਂਦਾ, ਉਹ ਇਲਮ ਰੱਖਣ ਵਾਲਾ, ਗਿਆਨ ਰੱਖਣ ਵਾਲਾ ਲੈ ਕੇ ਆਂਦਾ ਜਾਊ, ਕੁਰਾਨ ਦਾ ਗਿਆਨ ਰੱਖਣ ਵਾਲਾ। ਅੱਲਾ ਕਹਿਣਗੇ ਮੈਨੇ ਤੈਨੂੰ ਆਪਣੀਆਂ ਨੇਮਤਾਂ ਦਿੱਤੀਆਂ, ਤੈਨੂੰ ਗਿਆਨ ਦਿੱਤਾ, ਤੈਨੇ ਉਹਦਾ ਕੀ ਹੱਕ ਅਦਾ ਕੀਤਾ? ਉਹ ਕਹੂਗਾ ਕਿ ਐ ਅੱਲਾ, ਮੈਨੇ ਤੇਰਾ ਇਲਮ, ਤੇਰਾ ਗਿਆਨ ਲੋਕਾਂ ਨੂੰ ਸਿਖਾਇਆ। ਅੱਲਾ ਕਹਿਣਗੇ ਤੂੰ ਝੂਠ ਬੋਲਦਾ ਹੈ, ਤੈਨੇ ਤੇਰੀ ਨੀਅਤ ਜਿਹੜੀ ਥੀ ਉਹ ਇਹ ਥੀ ਕਿ ਤੈਨੂੰ ਲੋਕ ਬੜਾ ਗਿਆਨੀ ਕਹਿਣ, ਤੈਨੂੰ ਬੜਾ ਆਲਿਮ ਕਹਿਣ, ਤੈਨੂੰ ਤੈਨੂੰ ਆਲਿਮ ਕਿਹਾ ਗਿਆ ਚੁੱਕਿਆ ਕਿਹਾ ਜਾ ਚੁੱਕਿਆ, ਮੇਰੇ ਕੋਲ ਤੇਰਾ ਕੋਈ ਅਜਰ ਨਹੀਂ ਹੈਗਾ। ਅੱਲਾ ਕਹਿਣਗੇ ਇਹਨੂੰ ਖਿੱਚੋ, ਖਿੱਚ ਕੇ ਜਹੰਨਮ 'ਚ ਸੁੱਟ ਦਿਓ।
ਔਰ ਇਸੇ ਤਰ੍ਹਾਂ ਹੀ ਇੱਕ ਸਖੀ ਲੈ ਕੇ ਆਂਦਾ ਜਾਊਗਾ ਜਿਹਨੂੰ ਅੱਲਾ ਨੇ ਖੂਬ ਮਾਲ ਦਿੱਤਾ ਥਾ। ਅੱਲਾ ਕਹਿਣਗੇ, ਮੈਨੇ ਤੈਨੂੰ ਆਪਣੀਆਂ ਨੇਮਤਾਂ ਦਿੱਤੀਆਂ, ਤੈਨੇ ਕੀ ਹੱਕ ਅਦਾ ਕੀਤਾ? ਉਹ ਕਹੂਗਾ ਕਿ ਐ ਰੱਬਾ, ਮੈਨੇ ਨੇਕੀ ਔਰ ਭਲਾਈ ਦੇ ਹਰ ਰਸਤੇ ਦੇ ਵਿੱਚ ਮਾਲ ਖਰਚ ਕੀਤਾ। ਅੱਲਾ ਕਹਿਣਗੇ, ਤੇਰੀ ਨੀਅਤ ਤਾਂ ਇਹ ਥੀ ਕਿ ਤੈਨੂੰ ਸਖੀ ਕਿਹਾ ਜਾਵੇ। ਅੱਲਾ ਕਹਿਣਗੇ, ਤੈਨੂੰ ਸਖੀ ਕਿਹਾ ਜਾ ਚੁੱਕਿਆ, ਇਹਨੂੰ ਖਿੱਚੋ ਔਰ ਖਿੱਚ ਕੇ ਜਹੰਨਮ ਦੇ ਵਿੱਚ ਸੁੱਟ ਦਿਓ। ਤਾਂ ਭਰਾਵੋ, ਸਾਨੂੰ ਹਰ ਅਮਲ ਕਰਨ ਤੋਂ ਪਹਿਲਾਂ, ਹਰ ਅੱਛਾਈ ਕਰਨ ਤੋਂ ਪਹਿਲਾਂ, ਆਪਣੇ ਆਪ ਨੂੰ ਚੰਗਾ ਦਿਖਾਉਣ ਤੋਂ ਪਹਿਲਾਂ, ਅਸੀਂ ਬਹੁਤ ਚੰਗਾ ਦਿਖਾ ਕੇ ਖੁਸ਼ ਹੁੰਦੇ ਹਾਂ ਆਪਣੇ ਆਪ ਨੂੰ, ਆਪਣੀ ਨੀਅਤਾਂ ਦਾ ਇੱਕ ਵਾਰੀ ਜਾਇਜ਼ਾ ਲੈ ਲੈਣਾ ਚਾਹੀਦਾ ਹੈ ਕਿ ਕਿਸ ਨੀਅਤ ਦੇ ਨਾਲ ਅਸੀਂ ਅਮਲ ਕਰ ਰਹੇ ਹਾਂ। ਅੱਜ ਤਾਂ ਅੱਜ ਤਾਂ ਰਿਆਕਾਰੀ ਬਹੁਤ ਹੈ। ਅਸੀਂ ਕੋਈ ਅਮਲ ਕਰਦੇ ਹਾਂ, ਉਸ ਨੂੰ ਫੋਟੋਆਂ ਖਿਚਵਾਉਂਦੇ ਹਾਂ ਆਪਣੀਆਂ, ਉਸ ਨੂੰ ਫੇਸਬੁੱਕ ਦੇ ਉੱਪਰ ਪਾਉਂਦੇ ਹਾਂ, ਪਤਾ ਨਹੀਂ ਕੀ ਕੁਛ ਕਰਦੇ ਹਾਂ ਅਸੀਂ। ਸਾਨੂੰ ਆਪਣੇ ਆਪ ਨੂੰ ਅੱਛਾ ਕਹਿਲਵਾਉਣਾ ਬਹੁਤ ਅੱਛਾ ਲੱਗਦਾ ਹੈ। ਤਾਂ ਬਹਿਰਹਾਲ ਇਹ ਸਾਰੀਆਂ ਉਹ ਚੀਜ਼ਾਂ ਨੇ ਜਿਹਦੇ ਨਾਲ ਅੱਲਾ ਦੇ ਹਾਂ ਕੋਈ ਬਦਲਾ ਨਹੀਂ ਮਿਲਣਾ, ਆਮਾਲ ਦੀ ਬਰਬਾਦੀ ਹੈ। ਇਸ ਲਈ ਪਿਆਰੇ ਰਸੂਲ ਨੇ ਫਰਮਾਇਆ, ਇੰਨਮਲ ਆਮਾਲੂ ਬਿੰਨੀਆਤ, ਬੇਸ਼ੱਕ ਅਮਲਾਂ ਦਾ ਦਾਰੋਮਦਾਰ ਨੀਅਤਾਂ ਦੇ ਉੱਪਰ ਹੈ। ਇਹ ਇਸਲਾਮ ਦੀ ਬੇਸਿਕ ਔਰ ਮੁੱਢਲੀ ਸਿੱਖਿਆਵਾਂ ਦੇ ਵਿੱਚੋਂ ਇੱਕ ਸਿੱਖਿਆ ਹੈ ਕਿ ਲੋਗੋ, ਕੰਮ ਕਰਨ ਤੋਂ ਪਹਿਲਾਂ ਆਪਣੀ ਨੀਅਤਾਂ ਦਾ ਜਾਇਜ਼ਾ ਲੈ ਲਓ। ਤਾਂ ਮੈਂ ਅੱਲਾ ਤੋਂ ਉਮੀਦ ਕਰਦਾ ਹਾਂ ਕਿ ਸਾਨੂੰ ਹਰ ਕੰਮ ਕਰਨ ਤੋਂ ਪਹਿਲਾਂ ਆਪਣੀ ਨੀਅਤਾਂ ਦਾ ਜਾਇਜ਼ਾ ਲੈਣਾ ਚਾਹੀਦਾ ਹੈ, ਤਾਂ ਕਿ ਅਸੀਂ ਆਪਣੇ ਅਮਲਾਂ ਦਾ ਸਹੀ ਫਲ ਹਾਸਲ ਕਰ ਸਕੀਏ। ਅੱਲਾ ਤੋਂ ਦੁਆ ਕਰਦਾ ਕਿ ਅੱਲਾ ਸਾਨੂੰ ਅਮਲ ਦੀ ਤੌਫੀਕ ਦੇਵੇ।